ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੇ ਸਾਡੀ ਸੜਕ ਦਾ ਹਾਲ। ਮੇਰਾ ਪਿੰਡ ਸ਼ਾਮਦੋ camp, near Saini farm palace ਦੇ ਬੈਕ ਸਾਈਡ ਸਾਡੀ ਕਲੋਨੀ ਹੈ। ਇਹ ਪਿੱਛੇ ਤੱਕ ਦੇਖੋ ਸੜਕ ਠੀਕ ਠਾਕ ਬਣੀ ਹੈ, ਪਰ ਪਾਣੀ ਗਲੀ ਦੇ ਵਿੱਚ ਨਾਲੀ 'ਚ ਬਹੁਤ ਖੜ੍ਹਿਆ ਹੈ, ਮੱਛਰ ਦਾ ਘਰ। ਅਤੇ ਇਹ ਵੇ ਸਾਡੇ ਇੱਥੋਂ ਆਰੰਭ ਹੁੰਦੀ ਸੜਕ। ਇਹ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ ਸਾਡੇ ਇੱਥੇ। ਅਤੇ ਆਹ ਵੇਖੋ, ਜੇਕਰ ਅੱਧਾ ਪੌਣਾ ਘੰਟਾ ਵੀ ਬਰਸਾਤ ਪੈ ਜਾਂਦੀ ਹੈ ਅਤੇ ਇੱਥੋਂ ਸਾਡੇ ਲੰਘਣ ਦਾ ਕੋਈ ਹਾਲ ਨਹੀਂ, ਬੱਚਿਆਂ ਦਾ, ਸਕੂਲ ਵਾਲਿਆਂ ਦਾ, ਬਜ਼ੁਰਗਾਂ ਦਾ, ਅਤੇ ਕੋਈ ਵੀ ਇੱਥੋਂ ਆਮ ਬੰਦਾ ਤਾਂ ਲੰਘਣ ਦੀ ਸੋਚ ਹੀ ਨਹੀਂ ਸਕਦਾ ਇਹ ਪਾਣੀ ਦੇ ਵਿੱਚੋਂ। ਇਹ ਦੇਖੋ, ਆਹ ਦੇਖੋ, ਇਹ ਅਜੇ 3 ਦਿਨ ਪਹਿਲਾਂ ਦੀ ਬਰਸਾਤ ਪਈ ਅਤੇ ਇਹ ਪਾਣੀ ਖੜ੍ਹਿਆ ਪਿਆ ਗੰਦਾ, ਇਹਦਾ ਕਿਸੇ ਪਾਸੇ ਨਿਕਾਸ ਨਹੀਂ ਹੈਗਾ। ਸਿਰਫ ਹੈ ਕਿੰਨੀ ਹੈ, ਅੱਧਾ ਕਿਲੋਮੀਟਰ ਤੋਂ ਵੀ ਘੱਟ ਹੋਣੀ ਹੈ ਜਗ੍ਹਾ। ਅਸੀਂ ਸਰਪੰਚ, ਜੋ ਸਾਡੇ ਕੈਂਪ ਦਾ ਸਰਪੰਚ ਹੈ ਰਣਜੀਤ ਸਿੰਘ, ਉਹਨੂੰ ਵੀ ਕਈ ਵਾਰੀ ਕਿਹਾ ਵੀ ਇਹਦਾ ਸਾਡਾ ਕੋਈ ਪ੍ਰਬੰਧ ਕਰਾਓ, ਪਾਣੀ ਦਾ ਨਿਕਾਸ ਕਰਾ ਦਿਓ, ਜਾਂ ਫਿਰ ਥੱਲਿਓਂ ਇੱਟਾਂ ਪੱਟ ਕੇ ਮਿੱਟੀ ਪਾ ਕੇ ਹੀ ਪੁਰਾਣੀਆਂ ਇੱਟਾਂ ਹੀ ਲਾ ਦੇਣ, ਪਰ ਨਹੀਂ। ਅਸੀਂ 2023 ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਮੈਡਮ ਸਾਡੇ ਜੋ MLA ਸਾਹਿਬ ਨੇ, ਮੈਡਮ ਨੀਨਾ ਮਿੱਤਲ ਜੀ, ਉਹਨਾਂ ਦੇ ਦਫ਼ਤਰ ਦੇ ਵਿੱਚ ਵੀ ਅਸੀਂ ਐਪਲੀਕੇਸ਼ਨ ਦੇ ਕੇ ਆਏ ਸੀ, ਪਰ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ। ਦੋ ਵਾਰ ਸਾਡੇ 10-10, 15-15 ਬੰਦੇ ਜਾਂਦੇ ਸੀ, ਮੈਡਮ ਨੀਨਾ ਮਿੱਤਲ ਦੇ ਦਫ਼ਤਰ ਦੇ ਵਿੱਚ ਵੀ ਗਏ ਹਾਂ, ਐਪਲੀਕੇਸ਼ਨ ਵੀ ਦਿੱਤੀ ਹੈ, ਪਰ ਨਹੀਂ। ਆਹ ਦੇਖੋ, ਇਹ ਸੈਣੀ ਫਾਰਮ ਦਾ ਪਿਛਲਾ ਗੇਟ ਹੈ ਜੀ, ਅਤੇ ਇਹ ਸਿਰਫ ਵੱਧ ਤੋਂ ਵੱਧ 300 ਮੀਟਰ ਦਾ ਟੋਟਾ ਹੈ, ਜਿਹਨੇ ਸਾਨੂੰ ਨਰਕ ਭਰੀ ਜ਼ਿੰਦਗੀ ਜਿਊਣ ਦੇ ਵਾਸਤੇ ਮਜਬੂਰ ਕੀਤਾ। ਸੋ ਬੇਨਤੀ ਹੈ ਪ੍ਰਸ਼ਾਸਨ ਨੂੰ, ਮੈਡਮ ਨੀਨਾ ਮਿੱਤਲ ਜੀ ਨੂੰ, ਸ਼ਾਇਦ ਉਹਨਾਂ ਦੇ ਜਿਹੜੇ ਬੰਦੇ ਸਾਨੂੰ ਉੱਥੇ ਮਿਲੇ ਸੀ, ਮੈਡਮ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਆਏ ਸੀ, ਉਹਨਾਂ ਨੇ ਨਹੀਂ ਕਿਹਾ ਹੋਣਾ, ਪਰ ਇਹ ਵੀਡੀਓ ਰਾਹੀਂ ਬੇਨਤੀ ਹੈ ਮੈਡਮ ਜੀ ਨੂੰ ਵੀ ਸਾਡੇ ਇਸ ਗਲੀ ਦਾ ਕੋਈ ਪ੍ਰਬੰਧ ਕਰਾਓ। ਇਹ ਦੇਖੋ, ਇੱਥੋਂ ਤੱਕ ਨਾਲੀ ਦੇ ਵਿੱਚ ਪਾਣੀ ਭਰਿਆ ਪਿਆ, ਅੱਗੇ ਨਾਲੀ ਬੰਦ ਏ, ਜੋ ਕਿ ਅਸੀਂ ਸਰਪੰਚ ਨੂੰ ਵੀ ਬੜਾ ਕਿਹਾ ਸੀ ਵੀ ਇਹ ਸਾਡੀ ਨਾਲੀ ਅੱਗੇ ਤੱਕ ਪਟਾ ਦਿਓ, ਪਰ ਨਹੀਂ ਮੰਨਿਆ ਗਏ। ਇੱਥੇ ਆਣ ਕੇ ਫਿਰ ਵੇਖੋ, ਥੱਲਿਓਂ ਸੀਮਿੰਟ ਵਾਲੀ ਸੜਕ ਏ, ਪਰ ਅਗਲੇ ਪਾਸੇ ਉੱਚੀ ਸੜਕ ਬਣਨ ਕਾਰਨ ਇੱਥੇ ਵੀ ਪਾਣੀ ਐਨ ਪੂਰਾ ਖੜ੍ਹਿਆ ਪਿਆ।
ਸੋ ਬੇਨਤੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ, ਸਰਪੰਚ ਰਣਜੀਤ ਸਿੰਘ ਨੂੰ ਵੀ ਅਤੇ ਸਾਡੇ ਮੌਜੂਦਾ MLA madam Neena Mittal ਜੀ ਨੂੰ ਵੀ, ਵੀ ਸਾਡੀ ਇਹ ਸੜਕ ਦਾ ਕੁਝ ਨਾ ਕੁਝ ਹੀਲਾ ਕਰਾਓ। ਅਸੀਂ ਆਪਣੀ ਜ਼ਿੰਦਗੀ ਤੇ ਬਤੀਤ ਕਰ ਲਈਏ ਜਿਵੇਂ ਦੀ ਕਿਵੇਂ ਦੀ, ਪਰ ਸਾਡੇ ਬੱਚਿਆਂ ਵਾਸਤੇ ਬੜਾ ਔਖਾ ਅੱਗੇ। ਪਾਣੀ ਦੇ ਵਿੱਚੋਂ ਲੰਘ ਕੇ ਸਕੂਲ ਜਾਣਾ, ਕਈ ਵਿੱਚ ਵਿਚਾਰੇ ਗਿਰ ਜਾਂਦੇ ਨੇ। ਬਹੁਤਾ ਹੀ ਬੁਰਾ ਹਾਲ ਏ, ਬਹੁਤਾ ਹੀ ਬੁਰਾ ਹਾਲ ਏ ਸੜਕ ਦਾ। ਸੋ ਕਿਰਪਾ ਕਰਕੇ ਬੇਨਤੀ ਹੱਥ ਜੋੜ ਕੇ ਭਾਈ, ਸਾਡੀ ਇਹ ਸੜਕ ਦਾ ਕੁਛ ਨਾ ਕੁਛ ਇੰਤਜ਼ਾਮ ਕਰੋ। ਅਸੀਂ ਵੀ 100-100 ਰੁਪਈਆ ਇਕੱਠਾ ਕਰਕੇ ਦੇਣ ਨੂੰ ਤਿਆਰ ਹਾਂ ਭਾਈ। ਇਹ ਸੜਕ ਦਾ ਕੁਛ ਨਾ ਕੁਛ ਇੰਤਜ਼ਾਮ ਕਰ ਦਿਓ। ਸਿਰਫ ਦੋ ਚਾਰ ਟਰਾਲੀਆਂ ਮਿੱਟੀ ਦੀਆਂ ਹੀ ਪੈਣੀਆਂ ਨੇ। ਅਸੀਂ ਨਹੀਂ ਕਹਿੰਦੇ ਵੀ ਸਾਨੂੰ ਵਧੀਆ ਸੀਮਿੰਟ ਵਾਲੀ ਇੱਟਾਂ ਦੀ ਸੜਕ ਬਣਾ ਦਿਓ, ਅਸੀਂ ਕਹਿੰਦੇ ਵੀ ਜਿਹੜੀ ਥੱਲੇ ਇੱਟਾਂ ਨੂੰ ਪੱਟ ਕੇ ਉੱਚਾ ਕਰਾ ਦਿਓ, ਜਿਹੜਾ ਕਿ ਸਾਡਾ ਲੰਘਣ ਵਾਲਾ ਰਸਤਾ ਉਹ ਠੀਕ ਹੋ ਸਕੇ। ਫਿਰ ਦੁਬਾਰਾ ਬੇਨਤੀ ਹੈ ਮੈਡਮ ਨੀਨਾ ਮਿੱਤਲ ਨੂੰ ਵੀ ਕਿਰਪਾ ਕਰੋ ਵੀ ਸਾਡੀ ਇਹ ਸੜਕ ਵਾਲੇ ਪਾਸੇ ਵੀ ਧਿਆਨ ਦੇਵੋ ਭਾਈ, ਇਹਦਾ ਵੀ ਕੁਛ ਨਾ ਕੁਛ ਪ੍ਰਬੰਧ ਕਰਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।